ਹੈਲੋ, ਕਿਵੇਂ ਹੋ ਸਾਰੇ ਜਣੇ? ਲਾਈਵ ਦੇ ਵਿੱਚ ਆਵੋ ਜੀ ਜਿਹੜੇ ਜਿਹੜੇ, ਜੇ ਕਿਸੇ ਕੋਲੇ ਲਾਈਵ ਪਹੁੰਚ ਰਿਹਾ। ਹੈਲੋ।
ਆਜੋ ਸਾਰੇ ਜਣੇ, ਕਿਹੜਾ ਜਿਹੜਾ ਇੱਕ ਜਣਾ ਬਨੇਰੇ ਤੇ ਹੈ, ਪਲੀਜ਼ ਕਮੈਂਟ ਕਰੋ। ਕਮੈਂਟ ਕਰੋ। ਪਲੀਜ਼ ਕਮੈਂਟ ਕਰੋ। ਇੱਕ ਜਣਾ ਪਤਾ ਨਹੀਂ ਕੌਣ ਹੈ ਜਿਹੜਾ ਬੈਠਾ ਦੇਖ ਰਿਹਾ ਬਾਰ-ਬਾਰ, ਆ ਗਿਆ ਉੱਠ ਗਿਆ। ਪਲੀਜ਼ ਕਮੈਂਟ ਕਰ ਸਕਦੇ ਹੋ। ਪਲੀਜ਼ ਕਮੈਂਟ ਕਰੋ ਜਿਹੜੇ ਵੀ ਹੈਗੇ ਹੈਗੇ ਲਾਈਵ ਤੇ।
ਬਨੇਰੇ ਤੇ ਬੈਠ ਬੈਠ ਕੇ ਵਾਪਸ ਚਲੇ ਜਾ ਰਹੇ ਹੋ, ਕਮੈਂਟ ਵੀ ਕਰ ਲਓ, ਪਤਾ ਵੀ ਲੱਗੇ ਨਾ ਵੀ ਕਿਸੇ ਨੇ ਜਿਹਨੇ ਸਬਸਕ੍ਰਾਈਬ ਕੀਤਾ ਹੈਗਾ, ਕਮੈਂਟ ਕਰਕੇ ਜਾਂਦਾ। ਇੱਕ ਵਾਰ ਵਾਹਿਗੁਰੂ ਵਾਹਿਗੁਰੂ ਲਿਖ ਜੋ, ਕੋਈ ਜ਼ਰੂਰੀ ਨਹੀਂ ਕੋਈ ਤੁਸੀਂ ਗੱਲਾਂ ਕਰਨੀਆਂ। ਲਾਈਕ ਕਰ ਜੋ। ਰਾਧੇ ਰਾਧੇ ਸਰੋਜ ਦੀਦੀ, ਕੀ ਹਾਲ ਚਾਲ ਆ? ਇਹ ਚੈਨਲ ਹੈ ਨਾ ਮੇਰੇ, ਇਸ ਚੈਨਲ ਤੇ ਥੋੜੀ ਜਿਹੀ ਦਿੱਕਤ ਆ ਗਈ ਸੀਗੀ, ਤਾਂ ਕਰਕੇ ਨਾ ਮੈਂ ਇਸ ਤੇ ਹੁਣ ਦੇਖਿਆ ਜਦੋਂ, ਤਾਂ ਫਿਰ ਮੈਨੂੰ ਲਾਈਵ ਲਾਉਣਾ ਪਿਆ। ਪਹਿਲੇ ਦਿਨ ਲਾਈਵ ਸ਼ੁਰੂ ਕਰਿਆ ਇਸ ਚੈਨਲ ਤੇ ਸਰੋਜ ਦੀਦੀ। ਅੱਜ ਪਹਿਲਾ ਦਿਨ ਆ, ਫਿਰ ਮੈਂ ਆਖਿਆ ਸਰੋਜ ਦੀਦੀ ਨੂੰ ਲਿੰਕ ਸੈਂਡ ਕਰਾਂ ਪਹਿਲਾਂ ਤਾਂ। ਅੱਜ ਸਰੋਜ ਦੀਦੀ ਦਾ ਹੈਪੀ ਬਰਥਡੇ ਆ ਤੇ ਫਿਰ ਮੈਂ ਲਾਈਵ ਸ਼ੁਰੂ ਕਰਿਆ 25 ਦਸੰਬਰ ਨੂੰ। ਹੈਪੀ ਬਰਥਡੇ ਸਰੋਜ ਦੀਦੀ, ਰੱਬ ਤੁਹਾਡੀ ਲੰਮੀ ਉਮਰ ਕਰੇ, ਹਰ ਖੁਸ਼ੀ ਤੁਹਾਡੇ ਕੋਲ ਹੋਵੇ। ਕੋਈ ਆਉਂਦਾ ਹੀ ਨਹੀਂ ਦੀਦੀ, ਜਿਵੇਂ 20,000 ਸਬਸਕ੍ਰਾਈਬ ਨੇ ਤੇ ਕੋਈ ਕਮੈਂਟ ਹੀ ਨਹੀਂ ਕਰੀ ਜਾਂਦਾ ਗਾ।
ਵਧੀਆ, ਤੁਹਾਡੇ ਚੈਨਲ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ। ਹਾਂਜੀ ਦੀਦੀ, ਇਹ ਚੈਨਲ ਮੋਨੋਟਾਈਜ਼ ਤਾਂ ਹੋ ਗਿਆ। Thank you so much, my sweet darlo, welcome. ਕੱਲਾ ਸ਼ਾਰਟ ਵਾਲਾ ਚੈਨਲ ਸੀਗਾ ਇਹ, ਤੇ ਕਹਿੰਦੇ ਵੀ ਜਾਂ ਤਾਂ ਲੌਂਗ ਵੀਡੀਓ ਪਾਉਣੀ ਪਊਗੀ ਜਾਂ ਲਾਈਵ ਲਾਉਣਾ ਪਊਗਾ। ਐਡ ਲਾਈਨਸ ਨੇ ਜਿਹੜੀਆਂ ਉਹ ਫੇਰ ਪੂਰੀਆਂ ਹੋਣਗੀਆਂ, ਤਾਂ ਕਰਕੇ ਫਿਰ ਇਸ ਤੇ ਹੁਣ 2-4 ਦਿਨ ਨਾ ਲਾਈਵ ਹੈ ਜਿਹੜਾ ਉਹ ਲਾਵਾਂਗੇ। ਹਾਂਜੀ, ਇੱਕ ਫਿਰ ਲਾਈਵ ਦਾ ਤਾਂ ਦੀਦੀ ਦੱਸਿਆ ਵੀ ਨਹੀਂ ਨਾ ਮੈਂ। ਲਾਈਵ ਦਾ ਪਤਾ ਹੀ ਨਹੀਂ ਹੈਗਾ, ਕਿਸੇ ਨੇ ਚੈਨਲ ਬੰਦ ਕਰ ਦਿੱਤਾ। ਕਿਹੜਾ ਚੈਨਲ ਦੀਦੀ? ਨਹੀਂ, ਮੇਰੇ ਤਾਂ ਦੋਨੋਂ ਚੈਨਲ ਚੱਲਦੇ ਆ ਵਧੀਆ। ਭੈਣੇ, ਮੈਨੂੰ ਤਾਂ ਬਹੁਤ ਅਫਸੋਸ ਹੁੰਦਾ ਇੰਨਾ ਪਿਆਰ ਪਾ ਕੇ ਜੁੜ ਕੇ ਹੁਣ ਦੇਖਦੇ ਨਹੀਂ ਭੈਣ। ਹਾਂ, ਬਸ ਫਿਰ ਦੀਦੀ ਵੀ ਪਤਾ ਕੀ ਗੱਲ ਹੈ, ਇਹ ਇਦਾਂ ਹੀ ਹੈ, ਸੋਸ਼ਲ ਮੀਡੀਆ ਦਾ ਹੈਗਾ ਕੰਮ, ਐਂ ਹੁੰਦਾ, ਅੱਜ ਕੋਈ ਹੋਰ, ਕੱਲ੍ਹ ਕੋਈ ਹੋਰ। ਨਹੀਂ, ਤੁਹਾਨੂੰ ਨਹੀਂ ਕਿਹਾ, ਹੋਰ ਨੂੰ ਕਹਿੰਦੀ ਆ, ਕਿਸੇ ਨੇ ਚੈਨਲ ਬੰਦ ਕਰ ਦਿੱਤਾ। ਅੱਛਾ, ਠੀਕ ਹੈ ਜੀ। ਠੀਕ ਹੈ, ਠੀਕ ਹੈ ਸਰੋਜ ਦੀਦੀ।
ਅੱਜ ਥੋੜ੍ਹਾ ਟਾਈਮ ਲਾਈਵ ਆਉਂਗੀ ਸਰੋਜ ਦੀਦੀ ਮੈਂ। ਕੱਲ੍ਹ ਜੇ ਦੁਪਹਿਰੇ ਆਈ ਤਾਂ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗੀ। ਫਿਰ ਕਿਉਂ ਮੇਰਾ ਦੋ ਚੈਨਲਾਂ 'ਤੇ ਕੰਮ ਹੈ, ਘਰ ਦਾ ਕੰਮ ਵੀ ਹੈ ਅਤੇ ਮੇਰਾ ਟਾਈਮ ਨਹੀਂ ਹੁੰਦਾ। ਟਾਈਮ 'ਚੋਂ ਟਾਈਮ ਕੱਢ ਕੇ ਮੈਨੂੰ ਇਸ ਚੈਨਲ 'ਤੇ ਲਾਈਵ ਆਉਣਾ ਪਊਗਾ। 2-4 ਦਿਨ, 10 ਦਿਨ ਅਤੇ ਚਲੋ ਕਰਨਾ ਹੀ ਪਊਗਾ ਤਾਂ ਹੁਣ। ਅਤੇ ਮੈਂ ਤੁਹਾਨੂੰ ਲਿੰਕ ਸੈਂਡ ਜ਼ਰੂਰ ਕਰੂੰਗੀ। ਪਰ ਗੋਪੀ, ਅੱਜ ਵੀ ਉਹਨਾਂ ਹੀ ਮਿਸ ਕਰਦੀ ਹਾਂ, ਮੇਰੇ ਲਈ ਕੋਈ ਨਵੇਂ ਨਹੀਂ, ਸਭ ਪੁਰਾਣੇ ਹੀ ਯਾਦ ਆਉਂਦੇ। ਹਾਂ, ਉਹ ਤਾਂ ਹੈ। ਆਪਾਂ ਤਾਂ ਫਿਰ ਜਦੋਂ ਮੇਰੀ ਲਾਈਵ ਬਾਅਦ ਆਪਾਂ ਲਾਈਵਾਂ ਹੀ ਛੱਡਤੀਆਂ ਨਾ। ਇੱਕ ਤਾਂ ਬੰਦਾ ਹੁੰਦਾ ਲਾਈਵਾਂ ਦੇ ਵਿੱਚ ਚੱਕਰ ਕੱਢਦਾ, ਆਪਾਂ ਤਾਂ ਜਿੰਨੇ ਵੀ ਆਪਣੇ ਫਰੈਂਡ ਸੀਗੇ ਸਾਰੇ ਭੈਣ ਭਰਾ ਅਤੇ ਉਹਨਾਂ ਨੇ ਸਾਰਿਆਂ ਨੇ ਹੀ ਲਾਈਵਾਂ ਛੱਡਤੀਆਂ ਮੇਰੇ ਹਿਸਾਬ ਨਾਲ ਤਾਂ। ਬਾਕੀ ਪਤਾ ਨਹੀਂ ਕੀ ਕਹਿ ਸਕਦੇ ਹਾਂ, ਨਵਿਆਂ ਦੇ ਵਿੱਚ ਚੈਨਲ ਨਹੀਂ ਹੈਗੇ ਆਪਣੇ ਕੋਲ, ਉਹਨਾਂ ਦੇ ਜਾਂਦੇ ਹੋਣ। ਹਾਂਜੀ ਸਰੋਜ ਦੀਦੀ, ਕੋਈ ਗੱਲ ਨਹੀਂ, ਬਸ ਮੈਂ ਲਾਈਵ ਇੰਨਾ ਟਾਈਮ ਹੀ ਲਾਉਣਾ ਗਾ, ਕੱਲ੍ਹ ਲਾਵਾਂਗੇ ਬਾਕੀ। ਕੋਈ ਗੱਲ ਨਹੀਂ, ਬਾਏ, ਗੁੱਡ ਨਾਈਟ। ਤੁਸੀਂ ਵਧੀਆ ਗੱਲ ਕਰੋ ਫੋਨ 'ਤੇ, ਲਾਈਵ ਦੇ ਚੱਕਰ 'ਚ ਤੁਸੀਂ ਨਾ ਫੋਨ ਖਰਾਬ ਕਰਿਓ। ਮੈਂ ਲਾਈਵ ਆਫ ਹੀ ਕਰਦੀ ਹਾਂ ਬਸ।